ਜ਼ਿਲ੍ਹਾ ਪਠਾਨਕੋਟ ਦੇ ਹਲਕਾ ਸੁਜਾਨਪੁਰ ਦੇ ਵਿੱਚ ਪੈਂਦਾ ਪਿੰਡ ਬੇੜੀਆਂ ਬਜ਼ੁਰਗ, ਜਿੱਥੇ ਕਿ ਇੱਕ ਖਸਤਾ ਹਾਲਤ ਪੁਲ ਜੋ ਕਿ ਹਰ ਸਮੇਂ ਹਾਦਸਿਆਂ ਨੂੰ ਨਿਯੋਤਾ ਦੇਣ ਵੱਲ ਇਸ਼ਾਰਾ ਕਰਦਾ ਹੈ। ਇੱਕ ਜੋ ਖਸਤਾ ਹਾਲ ਪੁਲ ਹੈ ਜੋ ਕਿ ਕ੍ਰੈਸ਼ਰਾਂ ਨੂੰ ਸੁਜਾਨਪੁਰ ਦੇ ਨਾਲ ਜੋੜਦਾ ਹੈ। ਕਹਿ ਸਕਦੇ ਹਾਂ ਕਿ ਇਸ ਪੁਲ ਤੋਂ ਕ੍ਰੈਸ਼ਰਾਂ ਤੋਂ ਜੋ ਮਾਲ ਤਿਆਰ ਕੀਤਾ ਜਾਂਦਾ ਹੈ, ਉਹ ਹੈਵੀ ਲੋਡਡ ਗੱਡੀਆਂ ਦੇ ਉੱਪਰ ਲੋਡ ਕਰ ਇਸ ਪੁਲ ਤੋਂ ਕੱਢਦੇ ਹਨ। ਕਹਿ ਸਕਦੇ ਹਾਂ ਕਿ ਇਸ ਪੁਲ ਤੋਂ ਜਾਨ ਜੋਖਮ ਦੇ ਵਿੱਚ ਪਾ ਗੱਡੀਆਂ ਵਾਲੇ ਵੀ ਹਰ ਸਮੇਂ ਆਉਂਦੇ ਜਾਂਦੇ ਹਨ। ਬੇੜੀਆਂ ਬਜ਼ੁਰਗ ਦੇ ਲੋਕ ਵੀ ਇਸ ਪੁਲ ਤੋਂ ਆਉਂਦੇ ਜਾਂਦੇ ਹਨ, ਤਾਂ ਕਈ ਵਾਰ ਇਸ ਖਸਤਾ ਹਾਲ ਪੁਲ ਦੇ ਚੱਲਦੇ ਪ੍ਰਸ਼ਾਸਨ ਦੇ ਖਿਲਾਫ ਪ੍ਰਦਰਸ਼ਨ ਵੀ ਕਰ ਚੁੱਕੇ ਹਨ, ਮਗਰ ਅੱਜ ਦੁਬਾਰਾ ਤੋਂ ਪੁਲਿਸ ਦੀ ਖਸਤਾ ਹਾਲਤ ਦੇ ਚੱਲਦੇ ਇਸ ਦੇ ਇੱਕ ਸਾਈਡ ਤੋਂ ਜਿੱਥੇ ਪੁਲ ਗਿਰ ਗਿਆ ਹੈ, ਉੱਥੇ ਇਸ ਪੁਲ ਤੋਂ ਨਿਕਲਣਾ ਵੀ ਖਤਰੇ ਤੋਂ ਖਾਲੀ ਨਹੀਂ ਹੈ, ਜਿਸ ਦੇ ਚੱਲਦੇ ਸਾਡੀ ਟੀਮ ਵੱਲੋਂ ਇਸ ਖਸਤਾ ਹਾਲਤ ਪੁਲ ਦਾ, ਜਿਹੜਾ ਕਿ ਬੇੜੀਆਂ ਬਜ਼ੁਰਗ ਦੇ ਵਿੱਚ ਪੈਂਦਾ ਹੈ, ਵਿਖੇ ਪੁੱਜੇ। ਦੇਖਿਆ ਤਾਂ ਇਸ ਪੁਲ ਤੋਂ ਲੋਡਡ ਗੱਡੀਆਂ, ਵਾਹ ਕਾਲੀ ਗੱਡੀਆਂ ਦੇ ਨਾਲ ਨਾਲ ਹੋਰ ਵੀ ਕਈ ਗੱਡੀਆਂ ਇੱਥੋਂ ਆਪਣੇ ਜਾਨ ਜੋਖਮ ਵਿੱਚ ਪਾ ਨਿਕਲ ਰਹੀਆਂ ਸੀ, ਜਿਸ ਦੇ ਚੱਲਦੇ ਸਾਡੀ ਟੀਮ ਵੱਲੋਂ ਇਸ ਨੂੰ ਜਿੱਥੇ ਕੈਦ ਕਰਨਾ ਸ਼ੁਰੂ ਕੀਤਾ, ਉੱਥੇ ਹੀ ਲੋਕਾਂ ਵੀ ਕਿਹਾ ਕਿ ਅਸੀਂ ਹਰ ਸਮੇਂ ਇਸ ਪੁਲ ਤੋਂ ਜਾਨ ਜੋਖਮ ਵਿੱਚ ਪਾ ਜਿੱਥੇ ਲੰਘਦੇ ਹਾਂ, ਉੱਥੇ ਹੀ ਗੱਡੀਆਂ ਵਾਲਿਆਂ ਨਾਲ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ, ਜਿਸ ਦੇ ਚੱਲਦੇ ਮੌਕੇ ਤੇ ਮੌਜੂਦ ਮਾਈਨਿੰਗ ਵਿਭਾਗ ਦੇ ਮੁਲਾਜ਼ਮ ਨਾਲ ਜਾਂ ਸਾਡੀ ਇਸ ਖਸਤਾ ਹਾਲਤ ਪੁਲ ਨੂੰ ਲੈ ਕੇ ਗੱਲਬਾਤ ਹੋਈ ਤਾਂ ਉਸਨੇ ਕਿਹਾ ਕਿ ਮੇਰੇ ਵੱਲੋਂ ਆਪਣੇ ਅਫਸਰਾਂ ਨੂੰ ਇਸ ਬਾਰੇ ਦੱਸ ਦਿੱਤਾ ਗਿਆ ਸੀ, ਮਗਰ ਕੋਈ ਵੀ ਕਾਰਵਾਈ ਨਹੀਂ ਹੋਈ। ਕਹਿ ਸਕਦੇ ਹਾਂ ਕਿ ਆਪਣੇ ਹੀ ਵਿਭਾਗ ਦੀ ਪੋਲ ਖੋਲ੍ਹਦਾ ਇਹ ਮੁਲਾਜ਼ਮ ਨਜ਼ਰ ਆਇਆ। ਉੱਥੇ ਹੀ ਜਿਨ੍ਹਾਂ ਪੁਲਿਸ ਮੁਲਾਜ਼ਮਾਂ ਦੇ ਇਸ ਜਗ੍ਹਾ ਤੇ ਡਿਊਟੀ ਲੱਗੀ ਹੋਈ ਸੀ, ਉਹ ਵੀ ਇਸ ਮੁਲਾਜ਼ਮ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੀ ਡਿਊਟੀ ਕਿਤੇ ਹੋਰ ਲਗਾ ਦਿੱਤੀ ਗਈ ਹੈ। ਹੁਣ ਵੇਖਣਾ ਹੋਵੇਗਾ ਕਿ ਇਸ ਪੁਲ ਬਾਰੇ ਪ੍ਰਸ਼ਾਸਨ ਜਾਗਦਾ ਹੈ ਜਾਂ ਕਿ ਲੋਕ ਰੋਜ਼ਾਨਾ ਦੀ ਤਰ੍ਹਾਂ ਆਪਣੀ ਜਾਨ ਜੋਖਮ ਵਿੱਚ ਪਾ ਇੱਥੋਂ ਨਿਕਲਦੇ ਰਹਿਣਗੇ।
नाम है आपका?
दीपक।
ये जो पुल गिर गया है थोड़ा सा, अगर पूरा गिर जाएगा तो कैसा लगेगा?
आने जाने को तकलीफ होगी और ख़राब भी लगेगा थोड़ा सा।
गाड़ियाँ भी आती जाती हैं यहाँ से, लोडेड गाड़ी भी आती जाती है, लगता नहीं कोई बड़ा हादसा हो सकता है?
हाँ, हो सकता है, किसी की जान भी जा सकती है और गाड़ी भी ख़राब हो सकती है, गाड़ी पलट सकती है।
क्या अपील करोगे सरकार को?
सरकार को बोलेंगे पुल ठीक करवाए और थोड़ी सेहत ठीक करवाए।
ਕਿਹੜਾ ਤੁਹਾਡਾ ਡਿਪਾਰਟਮੈਂਟ ਕਿਹੜਾ?
ਮਾਈਨਿੰਗ।
ਜਿਸ ਤਰ੍ਹਾਂ ਇਹ ਬੇੜੀਆਂ ਦਾ ਪੁਲ ਟੁੱਟਾ ਪਿਆ ਕ੍ਰਸ਼ਰਾਂ ਦਾ, ਕੀ ਕਹਿਣਾ ਹੈਗਾ?
ਹਾਂਜੀ। ਫਿਰ ਗੱਡੀਆਂ ਵਾਲੇ ਅਸੀਂ ਡੱਕੇ, ਉਹ ਰੁਕਦੇ ਨਹੀਂ। ਹੋਰ ਅਸੀਂ ਕੀ ਕਹਿਣਾ ਜੀ।
ਲੋਡਡ ਗੱਡੀਆਂ ਵੀ ਜਾਂਦੀਆਂ ਇਧਰੋਂ ਤੇ ਜਿਹੜੀਆਂ ਅਨਲੋਡਡ ਵੀ ਜਾਂਦੀਆਂ।
ਹਾਂਜੀ, ਹਾਂਜੀ।
ਲੱਗਦਾ ਨਹੀਂ ਕੋਈ ਵੱਡਾ ਹਾਦਸਾ ਵਾਪਰ ਸਕਦਾ?
ਲੱਗਦਾ ਤਾਂ ਹੈ, ਪਰ ਅਸੀਂ ਕੀ ਕਰ ਸਕਦੇ ਹਾਂ? ਅਸੀਂ ਡੱਕੇ ਉਹਨਾਂ ਨੂੰ, ਨਹੀਂ ਮੰਨਦੇ।
ਆਪਣੇ ਕਿਸੇ ਅਫਸਰ ਨੂੰ ਤੁਸੀਂ ਦੱਸਿਆ?
ਅਫਸਰ ਨੂੰ, ਜੇਈ ਸਾਹਿਬ ਨੂੰ ਕਿਹਾ ਸੀ ਅਸੀਂ।
ਕਿਹੜੇ ਜੇਈ ਸਾਹਿਬ ਨੂੰ ਦੱਸਿਆ?
ਕਪਲ ਨੂੰ।
ਕੀ ਕਹਿੰਦੇ ਅੱਗੋਂ?
ਉਹ ਕਹਿੰਦੇ ਵੀ ਉਹ ਅਸੀਂ ਇਹ ਲਾਤੀ ਸੀ ਘੋੜੀਆਂ ਘਾੜੀਆਂ ਜਿਹੜੀਆਂ ਨੇ ਅੱਗੇ ਲਾਤੀਆਂ ਸੀ, ਡੱਕਤਾ ਸੀ ਰੋਡ। ਉਹ ਗੱਡੀਆਂ ਵਾਲੇ ਫਿਰ ਆਪ ਹੀ ਚੱਕ ਚੱਕ ਕੇ ਪਰੇ ਕਰਦੇ ਗਏ ਤੇ ਨਿਕਲਦੇ ਗਏ।
ਕੋਈ ਕਾਰਵਾਈ ਕੀਤੀ ਉਹਨਾਂ ਨੇ?
ਕਾਰਵਾਈ ਨਹੀਂ ਕੀਤੀ।
ਲੱਗਦਾ ਨਹੀਂ ਕਿ ਕਾਰਵਾਈ ਹੋਣੀ ਚਾਹੀਦੀ ਹੈ ਪੁਲ ਦੇ ਨਾਲ?
ਹੋਣੀ ਤਾਂ ਚਾਹੀਦੀ।
ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਮੁਲਾਜ਼ਮ ਲਗਾਇਆ ਗਿਆ ਜੀ ਤੁਹਾਡੇ ਨਾਲ?
ਹਾਂਜੀ।
ਕਿੱਥੇ ਗਏ ਮੁਲਾਜ਼ਮ?
ਮੁਲਾਜ਼ਮ ਉੱਧਰ ਹੀ ਨੇ ਦਫ਼ਤਰ।
ਇੱਥੇ ਨਹੀਂ ਕੋਈ ਲਗਾਇਆ ਗਿਆ ਪੁਲ ਤੇ?
ਉੱਧਰ ਕਿਤੇ, ਉੱਧਰ ਚੱਲ ਜਾਂਦੇ ਹਰਿਆਲ, ਕਦੇ ਕੀੜੀਆਂ ਚੱਲ ਜਾਂਦੇ ਨੇ, ਜਿੱਥੇ ਲੋੜ ਪੈਂਦੀ ਉੱਥੇ ਚੱਲ ਜਾਂਦੇ।
ਪੁਲਿਸ ਵੱਲੋਂ ਇੱਥੇ ਪਰਮਾਨੈਂਟ ਨਾਕਾ ਲਗਾਇਆ ਗਿਆ ਸੀ ਮੁਲਾਜ਼ਮਾਂ ਵੱਲੋਂ, ਕਿੱਥੇ ਆ ਉਹ ਮੁਲਾਜ਼ਮ?
ਪਤਾ ਨਹੀਂ, ਹੁਣ ਜੇਈ ਸਾਹਿਬ ਨੂੰ ਪਤਾ ਹੋਊ।